ਸੱਚ ਜਾਣਿਓ ਕੁੜੀਓ, ਜੇ ਕੋਈ ਇਹੋ ਜਿਹਾ ਨਾ ਜ਼ਿੰਦਗੀ 'ਚ, ਤਾਂ ਪੱਕਾ ਮੋਤੀ ਪੁੰਨ ਕੀਤੇ ਹੋਣੇ ਨੇ। ਜਿਹੜਾ ਆਖਦਾ ਮੈਂ ਹੈਗਾ ਨਾ, ਤੂੰ ਨਾ ਫਿਕਰ ਕਰ। ਸੁੱਖ ਸਾਂਦ ਤਾਂ ਸਾਰੇ ਪੁੱਛਦੇ ਨੇ, ਕੋਈ ਦੁੱਖ ਹੈ ਤਾਂ ਜ਼ਿਕਰ ਕਰ। ਉਹ ਕੱਲਾ ਲੱਖਾਂ ਵਰਗਾ ਐ, ਫਿਰ ਕਾਹਦੇ ਰੋਣੇ ਨੇ, ਪੱਕਾ ਮੋਤੀ ਪੁੰਨ ਕੀਤੇ ਹੋਣੇ ਨੇ। ਹਰ ਹਾਲਾਤ ਦੇ ਵਿੱਚ ਨਾਲ ਖੜ੍ਹਾ, ਉਹ ਸੱਜਣ ਨਹੀਂ, ਦੋਸਤ ਐ ਯਾਰਾ। ਉਹ ਠੰਡਾ ਸ਼ੀਤਲ ਜਲ ਵਰਗਾ ਤੇ ਮੇਰਾ ਚੜ੍ਹਿਆ ਹੀ ਰਹਿੰਦਾ ਪਾਰਾ। ਸੁਲਝੇ ਹੋਏ ਮੁੰਡੇ ਮੱਲੋ ਮੱਲੀ ਲੱਗਦੇ ਸੋਹਣੇ ਨੇ, ਪੱਕਾ ਮੋਤੀ ਪੁੰਨ ਕੀਤੇ ਹੋਣੇ ਨੇ। ਨਿੱਕੀ ਮੋਟੀ ਅਣਬਣ ਨੂੰ ਛੇਤੀ ਹੀ ਹੱਲ ਕਰ ਲੈਂਦਾ, ਦਿਲ ਦਾ ਚੰਗਾ ਰੁੱਸਦਾ ਨਹੀਂ, ਆਪੇ ਹੀ ਪਹਿਲੋਂ ਗੱਲ ਕਰ ਲੈਂਦਾ। ਕਹਿੰਦਾ ਮਸਾਂ ਮਸਾਂ ਮਿਲੇ ਸੱਜਣ, ਐਵੇਂ ਥੋੜ੍ਹੀ ਖੋਣੇ ਨੇ। ਸੱਚ ਜਾਣਿਓ ਕੁੜੀਓ, ਜੇ ਕੋਈ ਇਹੋ ਜਿਹਾ ਨਾ ਜ਼ਿੰਦਗੀ 'ਚ, ਪੱਕਾ ਮੋਤੀ ਪੁੰਨ ਕੀਤੇ ਹੋਣੇ ਨੇ, ਮੋਤੀ ਪੁੰਨ ਕੀਤੇ ਹੋਣੇ ਨੇ।